ਬਹੁਤ
ਹਾਂ ਦੇਖ, ਇਹਨੂੰ ਤਾਂ ਪੱਧਰਾ ਹੀ ਆਉਣਾ ਜੇ ਕਹੂੰਗਾ ਤੂੰ ਵਿੱਚੋਂ।
ਸਾਈਡ ਹੋ ਜਾ ਬਾਈ, ਕਰਦਾ ਬਹੁਤ।
ਫੂਸ ਨਿਕਲ ਗਈ ਨਾ ਜਦ।
ਹਾਂ, ਜੀਰੀ ਸੁੱਕੀ ਹੋਆ।
ਹਾਂ, ਫੂਸ ਨਿਕਲ ਕੇ ਜਾ ਦੇਖੀ।
ਇੱਕ ਦਾ ਬਾਈ 19 ਆਇਆ, ਇੱਕ ਦਾ 20 ਆਇਆ।
ਇਹ ਬਾਈ ਆਏ ਆ 19 20 ਤਾਂ ਆਏ ਆ, ਜਿੰਨੀ ਜੀਰੀ ਆ ਇੰਨਾ ਹੀ ਫੂਸ ਆ ਇਹਦੇ ਚ।
ਹਾਂ ਹਾਂ, ਅੱਛਾ, ਕਹਿ ਰਿਹਾ ਕੀ
ਹਾਂਜੀ,
ਇਹਦੀ ਪੱਤੀ ਘਰ ਰਹਿ ਗਈ ਉੱਪਰ ਟੰਗਣ ਵਾਲੀ।
ਉਹ ਤੇਰੇ ਕੋਈ ਡੰਡਾ ਸੋਟਾ ਲਾ ਦੇ ਹੁਣ।
ਲੈ ਚੱਕ।
ਉਹ ਲੀਰ ਜੀ ਗਿਰੀ ਜੱਗੇ ਪਰੇ ਤੱਕ।
ਕੋਈ ਨਹੀਂ, ਕੁਛ ਨਹੀਂ, ਕੁਛ ਨਹੀਂ।
ਲਓ ਜੀ ਬਾਈ, ਟਰਾਲਾ ਤਕਰੀਬਨ ਖਾਲੀ ਨਾਲ ਦਾ ਹੀ ਹੈ। ਟਰੈਕਟਰ ਨੂੰ ਪਤਾ ਹੀ ਨਹੀਂ ਬਾਈ, ਦੇਖੋ ਟਰਾਲਾ ਕਿੱਥੇ ਤੇ ਕੱਢ ਕੇ ਲੈ ਕੇ ਜਾਂਦਾ। ਨਿੱਗਲ ਟਰੈਕਟਰ ਹੈ, ਨਹੀਂ ਸਲਿੱਪ ਕੱਢਣ ਲੱਗ ਜਾਂਦਾ ਬਈ ਟਰੈਕਟਰ। ਲੈ ਨਾ ਉਹ ਨਾ ਆਹ ਨਾ ਲੈ ਕੇ ਆ ਬਾਈ, ਤੇ ਡਰ ਲੱਗਦਾ, ਜੀਰੀਆਂ ਸੁੱਕੀਆਂ ਹੀ ਐ।
ਪਹਿਲਾਂ ਖੇਤ 'ਚ ਬੂਝਾ ਬਿਮਾਰੀ ਵਾਲਾ ਆਪਣੇ ਡੱਬਾ।
ਹਾਂ, ਫੇਰ ਆ ਖੇਤ ਮਾ ਛੋਟੇ ਬੁੱਝੇ ਵਾਲੀ ਬਿਮਾਰੀ ਪੈ ਗਈ, ਫਿਰ ਡੋਡੀ ਪੈ ਗਈ, ਹੁਣ ਲਾਸਟ ਜਾ ਕੇ ਇਹ ਲੱਗ ਗਏ ਮਸ਼ੀਨ ਲਾਉਣ। ਬਰਾਬਰ ਕੰਮ ਆ ਬਾਈ। ਬੇਲੇ ਪਹੁੰਚੇ ਬਾਈ, ਸ਼੍ਰੀ ਚਮਕੌਰ ਨਾ ਬੇਲੇ, ਸ਼੍ਰੀ ਚਮਕੌਰ ਸਾਹਿਬ ਅਸੀਂ ਜਾਂਦੇ ਜੱਗੇ ਨਹੀਂ ਬੇਲੇ। ਆ ਪੂਰੀ ਵਾਲਾ ਟਰਾਲਾ ਬਾਈ, ਇਹਦੇ ਮਾਰ ਤਿੰਨ ਕ ਬੰਬੂ ਤੇ ਲੇਟ ਹੋ ਗਏ ਜੱਗੇ ਨਹੀਂ ਬਾਈ, 9 ਵਜੇ ਆਏ ਐ। ਜੱਗੇ ਦਾ ਫੋਨ ਦੇ ਗਿਆ ਧੋਖਾ, ਤਾਂ ਕਰਕੇ ਸਿਮ ਹੋਰ ਚ ਪਾਇਆ, ਨੰਬਰ ਹੈ ਨਹੀਂ ਤੇ। ਦਾਣਾ ਮੰਡੀ।
ਜਮਾਂ ਹੀ ਸੁੱਕੀ ਜਾਂਦਾ, ਕੱਟਿਆਂ 'ਚ ਭਰ ਲੈ ਕਿਸੇ, ਠੀਕ ਆ।
ਹਾਂ ਅੰਕਲ, ਇਹ ਬੰਦਾ ਉੱਪਰੇ ਖੁਸ਼ ਕਰਤਾ ਬਾਈ। ਨਿੰਬੂ ਟੰਗ ਦੇਣਾ ਨਹੀਂ, ਛੇਤੀ ਕਰ। ਠੀਕ ਹੈ, ਰਾਤ ਢੱਕੀ ਕਾਹਦੇ ਨਹੀਂ ਹੈਗੀ ਤੈਂ?
ਹਾਂ,
ਢੱਕੀ ਕਾਹਦੇ ਨਹੀਂ ਹੈਗੀ?
ਹੈਲੋ, ਉਹ ਆ ਜਾਓ ਜੀ, ਆ ਗਿਆ ਜੀ ਮੈਂ। ਹਾਂਜੀ, ਜੀਰੀ ਲੈ ਆਈ।
ਲੈ
ਤੁਹਾਨੂੰ ਦਿਖਾ ਕੇ ਤਾਂ ਗਿਆ ਤਾ ਪਹਿਲਾਂ।
16 ਆ ਗਈ,
ਆ ਜਾਓ।
ਇਹ ਠੀਕ ਆਈ ਆ ਯਾਰ, ਇਹ ਤਾਂ ਬਣ ਗਈ।
ਬਣ ਗਈ। 20 ਤਾਂ ਚੱਲ ਮਾੜਾ ਮੋਟਾ ਦਾ ਹਵਾ ਕਿਲੋ ਪੱਖੇ ਕਿਲੋ ਹੋ ਜਾਣੀ। 20 ਮੀਟਰ ਆਇਆ ਬਾਈ, 17 ਲੰਦੇ ਆ, ਬਣ ਜਾਣੀ। ਬਾਕੀ ਪੱਖਾ ਲੱਗੇ ਤੇ ਦਾਣ। ਬਾਕੀ ਬਾਈ ਧਾਨ ਬਹੁਤ ਆਏ ਵੇ ਮੰਡੀ 'ਚ, ਦੇਖੋ ਸਾਰੇ ਹੀ ਫੁੱਲ ਹੁੰਦੇ। ਲੈ ਕਵਰ ਹਵਾ ਲਵਾ ਕੇ ਭਰਦੇ ਆ। ਲਓ ਜੀ ਬਾਈ,
ਹਾਂ ਦੇਖ, ਇਹਨੂੰ ਤਾਂ ਪੱਧਰਾ ਹੀ ਆਉਣਾ ਜੇ ਕਹੂੰਗਾ ਤੂੰ ਵਿੱਚੋਂ।
ਸਾਈਡ ਹੋ ਜਾ ਬਾਈ, ਕਰਦਾ ਬਹੁਤ।
ਫੂਸ ਨਿਕਲ ਗਈ ਨਾ ਜਦ।
ਹਾਂ, ਜੀਰੀ ਸੁੱਕੀ ਹੋਆ।
ਹਾਂ, ਫੂਸ ਨਿਕਲ ਕੇ ਜਾ ਦੇਖੀ।
ਇੱਕ ਦਾ ਬਾਈ 19 ਆਇਆ, ਇੱਕ ਦਾ 20 ਆਇਆ।
ਇਹ ਬਾਈ ਆਏ ਆ 19 20 ਤਾਂ ਆਏ ਆ, ਜਿੰਨੀ ਜੀਰੀ ਆ ਇੰਨਾ ਹੀ ਫੂਸ ਆ ਇਹਦੇ ਚ।
ਹਾਂ ਹਾਂ, ਅੱਛਾ, ਕਹਿ ਰਿਹਾ ਕੀ
ਹਾਂਜੀ,
ਇਹਦੀ ਪੱਤੀ ਘਰ ਰਹਿ ਗਈ ਉੱਪਰ ਟੰਗਣ ਵਾਲੀ।
ਉਹ ਤੇਰੇ ਕੋਈ ਡੰਡਾ ਸੋਟਾ ਲਾ ਦੇ ਹੁਣ। ਪੂਰੀ ਹਲਦੀ ਲਿਆ।
ਹੌਲੀ ਹੌਲੀ ਹੱਥ ਹੱਥ ਖਾ ਦੇ।
ਉਹ ਜੱਗੇ ਦੂਏ ਟਰਾਲੇ ਦੀ ਖੋਲ ਲੈਨੇ।
ਹਾਂ, ਲੈ ਚੱਕ।
ਉਹ ਲੀਰ ਜੀ ਗਿਰੀ ਜੱਗੇ ਪਰੇ ਤੱਕ।
ਕੋਈ ਨਹੀਂ, ਕੁਛ ਨਹੀਂ, ਕੁਛ ਨਹੀਂ।
ਬੰਬਰੀ ਲਾ ਦੇ ਇਹਦੇ ਥੱਲੇ, ਡਾਲੇ ਥੱਲੇ। ਆਇਆ ਪਾਇਲਟ। ਇਸ ਕਾ ਪੱਤੀ ਘਰ ਰਹਿ ਗਿਆ।
ਭਈਏ ਢਿੱਲੇ ਆ ਤੇਰੇ ਯਾਰ।
ਨਾ ਨਾ ਅੰਕਲ, ਅੱਜ ਮੌਸਮ ਨਹੀਂ ਖੁੱਲਦਾ ਦਿਖਦਾ ਮੈਨੂੰ ਬਾਈ, ਮੌਸਮ ਕਈ ਦਿਨ ਖਰਾਬ ਹੈ।
ਮੌਸਮ ਅੱਜ ਨਹੀਂ ਖੋਲਣਾ। ਉੜਦੀ ਆ ਧੂੜ ਛੋਟੇ, ਉਹ ਨੰਬਰਦਾਰ, ਉੜਦੀ ਆ ਧੂੜ।
ਹਾਂ ਹਾਂ, ਧੂੜ ਉੱਡਦੀ ਅੰਕਲ। ਅੰਕਲ ਹਟਦਾ ਨਹੀਂ ਅੱਜ, ਭਰਾ ਕੇ ਜਾਉ।
ਇਹਨੂੰ ਪਾ ਲਾ, 15 ਨਾ ਆ ਜਾਵੇ।
ਹੋ ਜੀ ਬਾਈ, ਜੌਂਡੀਅਰ ਵੀ ਲਾਤਾ।
ਸਤਿ ਸ੍ਰੀ ਅਕਾਲ ਭਾਈ ਜੀ ਸਾਰਿਆਂ ਨੂੰ।
ਅੰਕਲ, ਅੰਕਲ ਅੱਜ ਭਰਾ ਜੂਗਾ।
ਉਹ ਯਾਰ, ਅਸੀਂ ਪਿੱਛੇ ਰਹਿ ਗਏ ਬਹੁਤ। ਜੱਗਾ ਤਾਂ ਪਤਾ ਨਹੀਂ ਕਿੱਥੋਂ ਭਜਾ ਲਿਆ ਮੂਹਰੇ, ਅਸੀਂ ਤਾਂ ਹੈਰਾਨ ਰਹਿ ਗਏ।
ਜੱਗੇ ਨੇ ਬਾਈ ਬਹੁਤ ਖਿੱਚਿਆ ਟਰੈਕਟਰ ਇਹਦਾ, ਸਾਨੂੰ ਪੁਲ ਤੇ ਗਾਂ ਦਿਖੇ ਹੀ ਨਹੀਂ ਹੈਗਾ।
ਹਾਂ, ਅਸੀਂ ਤਾਂ ਉੱਥੇ ਦੇਖਦੇ ਰਹਿ ਗਏ ਵੀ ਗਿਆ ਕਿੱਥੇ।
ਭੱਜਦਾ ਜ਼ਿਆਦਾ ਅੰਕਲ, ਟਾਇਰ ਫੜੇ ਆ, ਘੋੜੇ ਦੇ ਜਾਨ ਹੈਗੀ ਆ।
ਹੈਂ,
ਬਾਕੀ ਭਾਈ ਬੰਦ ਜੌਂਡੀਅਰ ਨਜ਼ਾਰੇਦਾਰ।
ਉਹ ਚੀਜ਼ ਆ ਵੀ ਬਹੁਤ ਟੌਪ ਦੀ ਆ। ਹਾਂ, ਇਹਨੇ ਸਰਦਾਰ ਜੀ ਜਿੱਦਣ ਦਾ ਆਇਆ ਮਾਰ ਕੇ ਕਿੰਨਾ ਕਾਰੋਬਾਰ ਵਧਾਤਾ ਹੱਦ ਦੇ ਪਰੇ।
ਇਹਦੇ ਸਿਰ ਪਰੇ ਬਾਈ ਇਹ ਆਇਆ।
ਇਹਦੇ ਸਿਰ ਪਰ ਬਹੁਤ ਆ।
ਬਾਕੀ ਭਾਈ ਬੰਦੇ ਚੜਾਤਾ ਦਿੱਤੇ ਪੰਪ ਦੇ ਦੇ ਕੇ ਉੱਪਰ, ਇਹ ਬਿਲਗੇ ਵਾਲੇ ਖਾਲੀ ਵੀ ਛੇਤੀ ਨਹੀਂ ਹੁੰਦੇ, ਲੰਬੇ ਜ਼ਿਆਦਾ ਹੈ।
ਚੀਜ਼
ਅੰਕਲ ਜੈਕਲ ਟਰਾਲੇ ਦੀ ਜ਼ਿਆਦਾ ਮੌਜ ਹੈ ਨਾ।
ਜਾਂ ਇੱਕ ਵਾਲੇ ਦੇ ਜੇ ਕਿਤੇ ਨਵਾਂ ਡਬਲ ਮਗਰ ਲਿਆਉਂਦਾ ਮੈਂ ਸਾਲਾ ਚਾਹੇ 20 ਫੁੱਟਾ ਵੀ ਲਿਆਉਣਾ, ਜਿਹੜੇ ਡਬਲ ਵਾਲੇ ਆ, ਚਾਰ ਟਾਇਰੇ, ਅੱਠ ਟਾਇਰੇ, ਬਸ ਉਹਨੂੰ ਤਾਂ ਲਵਾ ਕੇ ਲਿਆਉਣਾ।
ਹਾਂ ਹਾਂ, ਹੂੰ ਹੂੰ ਅੱਛਾ ਭਾਈ, ਜੇ 20 ਵੀ 18 ਵੀ ਬਣਾਉਣਾ ਜੈਕ ਵਾਲਾ ਫਾਇਦਾ ਬਹੁਤ ਹੈ ਜੈਕ ਵਾਲੇ ਦਾ,
ਹਾਂ, ਫਾਇਦਾ ਬਹੁਤ ਆ। ਹੁਣ ਨੱਠ ਭੱਜ, ਪਰ ਆਏ ਆ, ਚਲੋ ਹੁਣ ਖੜਾ ਹੈ, ਗੰਨੇ ਖਾਤਰ ਕਹਿੰਦੇ ਇਹਦੀ ਮੌਜ ਆ।
ਤੇ ਜੈਕ ਵਾਲਾ ਚੱਲ ਜਾਂਦਾ ਹੁਣ ਗੰਨੇ ਨੂੰ ਵੀ।
ਨਹੀਂ, ਉੱਪਰ ਆਪਣੀ ਉਹ ਗੱਲ ਬਣਦੀ ਨਹੀਂ, ਬਹੁਤ ਫਰਕ ਆ। ਤਾਂ ਹੀ ਤਾਂ ਫਿਰ, ਨਹੀਂ ਤਾਂ ਇਹਨੂੰ ਜੈਕ ਵਾਲੇ ਬਣਾ ਦੇਣਾ ਤਾਂ ਇਹ।
ਚੱਲ। ਨਹੀਂ ਜੱਗੇ, ਜੇ ਜੈਕ ਵਾਲਾ ਹੋਵੇ 20 22 ਫੁੱਟਾ, ਗੰਨੇ ਨੂੰ ਤਾਂ ਨਹੀਂ,
ਕਾਮਯਾਬ ਨਹੀਂ ਹੈਗਾ ਹਨਾ।
ਲੈ 30 ਫੁੱਟ ਤੱਕ ਜੈਕ ਵਾਲੇ ਕਾਮਯਾਬ ਆ, ਜੈਕ ਵਾਲੇ ਕੰਮ
ਗੰਨੇ ਨੂੰ ਨੀ ਕਾਮਯਾਬ। ਲੈ
ਨਹੀਂ, ਉਹ ਜੈਕ ਵਾਲਾ ਗੰਨੇ ਨੂੰ ਕਾਮਯਾਬ ਨਹੀਂ ਹਨਾ।
ਨਹੀਂ ਕਿੱਥੇ ਜਾਂਦਾ।
ਨਾ, ਉਹ ਤਾਂ ਬੰਨ ਹੋ ਜਾਂਦਾ ਹੇਠ ਤੇ।
ਜੈਕ ਵਾਲੇ ਦੀ ਮੌਜ ਵੀ ਕਿੰਨੀ ਆ।
ਉਹ ਲੱਗਿਆ, ਪਤਾ ਲੱਗਿਆ ਸੌ ਦੇ ਕੇ।
ਜੈਕ
ਲੈ ਆ ਬੰਨ ਤਾਂ ਪੱਤੀ ਘਰ ਭੁੱਲਿਆ ਏ ਬਾਈ, ਡਾਲਾ ਕਿੱਧਰ ਨੂੰ ਚੱਕਿਆ ਦੇ ਲੈ, ਮੀਂਹ ਮੰਗਦਾ ਏ।
ਇੱਕ ਦੇਖ ਲਾ ਜੀਰੀ ਸਾਰੀ ਆਪਣੀ, ਕਿੰਨਾ ਰੰਗ ਦਾ ਫਰਕ ਆ। ਆ ਕੱਤੀ ਆ, ਦੇਖ ਲੈ ਲੰਬੇ ਚੌਲ ਆ ਇਹਦੇ।
131 ਉਹ ਬਾਰਿਸ਼ ਹੋਣੀ।
ਤਕਰੀਬਨ ਸਾਰੀ ਉਹ ਕੱਤੀ ਹੋਈ ਵੀ ਆ, ਉਹ ਵੀ ਕੱਤੀ ਆ, ਉਹ ਵੀ ਕੱਤੀ ਆ।
ਜੱਗੇ ਹਾਈਬ੍ਰਿਡ ਤਾਂ ਫੇ ਸੁਥਰਾ ਹੁੰਦਾ।
ਉਹ ਇਹਦੇ
ਲਓ ਜੀ ਬਾਈ, ਟਰਾਲਾ ਤਕਰੀਬਨ ਖਾਲੀ ਨਾਲ ਦਾ ਹੀ ਹੈ। ਟਰੈਕਟਰ ਨੂੰ ਪਤਾ ਹੀ ਨਹੀਂ ਬਾਈ, ਦੇਖੋ ਟਰਾਲਾ ਕਿੱਥੇ ਤੇ ਕੱਢ ਕੇ ਲੈ ਕੇ ਜਾਂਦਾ, ਨਿੱਗਲ ਟਰੈਕਟਰ ਹੈ, ਨਹੀਂ ਸਲਿੱਪ ਕੱਢਣ ਲੱਗ ਜਾਂਦਾ ਬਈ ਟਰੈਕਟਰ। ਲੈ ਬਸ ਇੱਕੇ ਜਗ੍ਹਾ ਗੰਜ ਲਾਤਾ ਬਾਈ ਇਹਨਾਂ ਨੇ ਤਾਰ ਤਾਰ ਕੇ।
ਦੇਖੀ ਹੁਣ ਦੋ ਤਿੰਨ ਪੱਖੇ ਚਲਾ ਦੇਣੇ ਇਕੱਠੇ ਹੀ।
ਲੈ ਭਾਈ ਹੋ ਗਿਆ ਖਾਲੀ ਆ ਵੀ ਬੜਾ ਟਰਾਲਾ, ਪੂਰੀ ਵਾਲਾ ਵੀ ਹੋ ਚੱਲਿਆ ਛੋਟਾ, ਇੱਕ ਫਿਰ ਦੂਆ ਲਿਆਉਣਾ। ਸੁੱਕੀ ਹੋਆ ਕਹਿੰਦੇ ਬਾਈ, ਪੱਖਾ ਲੱਗ ਜਾਣਾ।
ਲਓ ਜੀ ਬਾਈ, ਇੱਕ ਟਰਾਲਾ ਰਹਿ ਗਿਆ ਤਾਂ ਹੁਣ ਆਹ ਛੱਡ ਕੇ ਆਉਣਾ ਹੈ। ਜੱਗਾ ਮੋਟਰਸਾਈਕਲ ਪਾਉਂਗਾ, ਫਿਰ ਇਹ ਟਰੈਕਟਰ ਉੱਥੇ ਖੜਾਇਆ ਆਉਣਾ, ਫਿਰ ਅਸੀਂ ਮੋਟਰਸਾਈਕਲ ਮਾ ਮੁੜੇ ਆਉਣਾ ਬਾਈ। ਫਿਰ ਅੰਕਲ ਆਉਂਗਾ, ਫਿਰ ਸ਼ਾਮ ਤੱਕ ਭਰ ਆਉਣੀ ਬਾਈ। ਪੱਖਾ ਲਾ ਕੇ ਛੱਡ ਦੇਣੀ ਉਹਨਾਂ ਨੇ, ਸ਼ਾਮ ਨੂੰ ਕੰਡਾ ਲੱਗਣਾ ਹੈ। ਦੋ ਛੱਡਿਆ ਰੇ, ਤੀਆ ਹੁਣ ਆ ਵੀ ਛੱਡਿਆ ਆਉਣਾ। ਲੈ ਭਾਈ ਅੰਕਲ, ਕਿਆ ਹੋ ਗਿਆ ਯਾਰ? ਪਰੇ ਜਗ੍ਹਾ ਨਹੀਂ ਮਿਲੀ ਕਿ ਪਰੇ ਬੁੱਕ ਹੋ ਗਿਆ? ਬੁੱਕ ਹੋ ਗਿਆ ਬਾਈ। ਧੁੱਪ ਵੀ ਆਈ ਆ, ਉਹ ਕਮੈਨ ਵੀ ਚੱਲ ਪਈ।
ਆਹ ਫੋਲ ਹੋਣਗੇ ਹੁਣ ਉਹ।
ਹਾਂ, ਇਹ ਪੱਲੀ ਉੱਪਰ ਚੱਕ ਹੋਇਆ ਨਹੀਂ ਬਾਈ, ਉੱਪਰ ਹੋਇਆ ਨਹੀਂ ਇਹ। ਲੈ ਭਾਈ, ਅੰਕਲ ਦੀ ਸਖਤ ਡਿਊਟੀ, ਇਹਨੇ ਮੰਡੀ 'ਚ ਰਹਿਣਾ ਅੱਜ।
ਚੜ ਗਈ ਤੇ
ਲਓ ਜੀ ਬਾਈ, ਮੌਸਮ ਦੇਖੋ ਵੇ ਕਿੱਦਾਂ ਦਾ ਹੈ। 2-4 ਦਿਨ ਤੱਕ ਬਾਈ ਮੀਂਹ ਵੀ ਦੱਸੇ ਪਏ 5 ਤਰੀਕ ਤੇ ਬਾਅਦ ਮਾ ਦੇਖਦੇ ਬਾਕੀ। ਬਾਕੀ ਬਾਈ ਬੂਟਾ ਇਹ ਆਨਲਾਈਨ ਮੰਗਾਇਆ ਪਿਆ ਜਿਹੜਾ, ਆਹ ਦੇਖੋ ਕੱਦ ਕਾਠ ਗਿਆ ਵਧੀਆ ਇਹਦਾ। ਨਾਂ ਦਾ ਇਹਦਾ ਮੈਨੂੰ ਪਤਾ ਨਹੀਂ ਬਾਈ, ਉਦਾਂ ਇਹ ਤੂਤੇ ਵਰਗਾ ਦੇਖੋ। ਇਹ ਯਾਰ ਇੰਨਾ ਕੁ ਦਾ ਬਾਈ, ਜੇ ਲਿਆਂਦਾ ਤਾਂ ਸਮਝ ਲਓ ਗਿੱਠ ਕੁ ਦਾ ਇੰਨਾ। ਸਾਲ 'ਚ ਦੇਖੋ ਕਿੱਡਾ ਹੋ ਗਿਆ ਹੈ। ਵੈਸੇ ਫਲ ਵਾਲਾ ਬਾਈ, ਇਹ ਧਰਤੀ 'ਤੇ ਲੱਗਣ ਵਾਲਾ ਬੂਟਾ ਹੈ। ਸਫਾਈ ਕਰਤੀ ਤੀ ਬਾਈ ਗਮਲਿਆਂ ਦੀ, ਦੇਖੋ ਲਾਗ ਲਾਗ ਤੇ ਬੁਰੀ ਲੱਗਦੀ ਤੀ, ਹੁਣ ਬੂਟਿਆਂ 'ਚ ਪਾਣੀ ਪਈ ਜਾਂਦਾ ਐਨ ਹਰੇ ਭਰੇ ਦੇਖੋ। ਹੈ ਸਾਰੇ ਬਾਈ ਦੂਏ ਹੀ ਐ ਸਦਾ ਬਹਾਰ ਵਾਲੇ, ਮਤਲਬ ਜਿਹੜੇ ਕਈ ਫੁੱਲਾਂ ਫਲ ਵਾਲੇ ਹੁੰਦੇ ਆ ਫਿਰ ਉਹ ਥੋੜਾ ਟਾਈਮ ਹੀ ਰਹਿੰਦੇ ਆ, ਇਹ ਸਦਾ ਬਹਾਰ ਵਾਲੇ ਆ। ਲਓ ਜੀ ਬਾਈ, ਮੰਡੀ ਤੇ ਬਾਹਰ ਮੈਂ ਘਰ ਆ ਗਏ ਤੇ ਜਿਹੜੀ ਮਤਲਬ ਉਹਨਾਂ ਨੇ ਪੱਖਾ ਲਾ ਕੇ ਢੇਰੀ ਲਾ ਕੇ ਰੱਖ ਦੇਣੀ ਤੀ ਤੇ ਬੋਲੀ ਹੋਣੀ ਤੀ ਸ਼ਾਮ ਨੂੰ ਬਾਈ। ਨੰਬਰ ਪਲੇਟ ਵਾਲੇ ਬਾਈ ਦਾ ਫੋਨ ਆਇਆ ਤਾਂ ਆਪਾਂ ਨੂੰ, ਜਿਹੜੇ ਨਵਾਂ ਮੋਟਰਸਾਈਕਲ ਲਿਆਏ ਉਹ ਕੱਲ੍ਹ ਦਾ ਆਇਆ ਪਤਾ ਯਾਰ, ਆਪਾਂ ਜੀਰੀ ਵਢਾਉਂਦੇ ਤੇ ਫਿਰ ਜਾ ਕੇ ਨੰਬਰ ਪਲੇਟਾਂ ਲਵਾ ਲਿਆ ਬਾਈ ਮੋਟਰਸਾਈਕਲ ਨੂੰ। ਇਹਦਾ ਵੀ ਕੰਮ ਫਾਈਨਲ ਹੋ ਗਿਆ। ਆਰਸੀ ਆ ਬਾਈ ਕਹਿੰਦਾ 5-7 ਦਿਨ ਚ ਤੇਰੀ ਘਰ ਆ ਜਾਣੀ। ਉਹ ਵੀ ਬਾਈ ਡਿਸਪੈਚ ਹੋ ਗਈ ਉੱਥੇ ਤੇ ਮੈਨੂੰ ਟਰੈਕਿੰਗ ਦਾ ਮੈਸੇਜ ਆ ਗਿਆ। ਤੇ ਕਵਰ ਜੇ ਵੀ ਬਾਈ ਉਹਨਾਂ ਨੇ ਲਾ ਤੇ ਆ ਪਲਾਸਟਿਕ ਵਾਲੇ ਉੱਪਰ ਟੁੱਟਣੇ ਤੇ, ਦੇਖੋ ਵੀ ਦੋਨਾਂ ਸਾਈਡ ਤੇ ਵਧੀਆ ਏ। ਤੇ ਇੱਧਰ ਕੰਬਾਈਨ ਵੀ ਚੱਲਦੀ ਬਾਈ, ਉਹ ਦੇਖੋ ਮਾਸੜ ਵੱਢਣ ਲੱਗਿਆ ਬਾਈ ਜੀਰੀ, ਬਿੰਦਰ ਬਾਈ ਨੇ ਵੱਢ ਲਈ ਤੇ ਮਾਸੜ ਲੱਗਿਆ ਵਾ ਵੱਢਣ, ਇਹ ਤਾਂ ਵੀ ਕੰਮ ਨਿਬੜ ਗਿਆ। ਨੰਬਰ ਪਲੇਟਾਂ ਜ਼ਰੂਰੀ ਨੇ ਬਾਈ, ਇਹ ਵੀ ਲੱਗ ਗਈਆਂ ਕਿਉਂਕਿ ਤੁਹਾਨੂੰ ਪਤਾ ਹੀ ਹੈ ਵੀ ਚਲਾਨ ਹੋ ਜਾਂਦਾ, ਪੁਲਿਸ ਵਾਲੇ ਵੀ ਕਈ ਵਾਰ ਘੇਰ ਲੈਂਦੇ ਵੀ ਲਵਾਉਂਦੇ ਕਦ ਨਹੀਂ ਹੈਗੇ। ਹੁਣ ਟਾਈਮ ਵੀ ਤਾਂ ਬਾਈ ਤਕਰੀਬਨ 20 ਕੁ ਮਿੰਟ ਲੱਗੇ ਆ ਮਸੀਂ ਉੱਥੇ ਏਜੰਸੀ ਦੇ ਵਿੱਚ ਬਾਈ, ਝੜਕ ਝੜਕ ਕਰਕੇ ਉਹਨਾਂ ਨੇ ਮਿੰਟੋ ਮਿੰਟੀ ਲਾ ਕੇ ਬਸ ਐਨ ਕੰਮ ਨਿਬੇੜਤਾ।
ਲਓ ਜੀ ਬਾਈ, ਵੀਡੀਓ ਚੱਲਦੀ ਚੱਲਦੀ ਜੀ ਕਬੀਰ ਦਾ ਫੋਨ ਆ ਗਿਆ ਤਾਂ ਉਹ ਵੀ ਵੀਰ ਬੰਪਰ ਬਾਰੇ ਪੁੱਛ ਰਿਹਾ ਤਾ, ਬੰਪਰ ਲਾਉਣਾ ਏ। ਤੇ ਦੱਸਿਆ ਉਹਨੂੰ ਬਾਈ ਕਰਾਲੀ ਵੀ ਲੱਗ ਜਾਂਦਾ ਤੇ ਮਾਲਪੁਰ ਵੀ ਲੱਗ ਜਾਂਦਾ ਹੈ। ਬਾਕੀ ਬਈ ਇਹਦਾ ਕੰਮ ਜਿਹਾ ਜਿਹੜਾ ਆਪਣਾ ਹੈਗਾ ਤਾਂ ਉਹ ਕਰਾਤਾ ਆਪਾਂ ਨੇ। ਬਾਕੀ ਐਂ ਮਸ਼ੀਨ ਲੱਗੀ ਵੀ ਉਧਰ ਰਾਜੂ ਬਾਈ ਦੇ, ਦੇਖੋ ਚੱਲਦੀ ਕਮੈਨ ਬਾਈ ਵੀ ਵੱਢ ਹੋ ਜਾਣਾ। 18 ਫੁੱਟਾ ਬਾਈ ਫਿਰਦਾ ਮਾਸਟਰ ਵੀ ਅੱਜ। ਇਹ ਤੇ ਬਾਰਮਾ ਬਾਈ ਆਪਣੇ ਥੋੜੇ ਜਿਹੇ ਲੇਟ ਲੱਗੇ ਤੇ ਆਪਣੇ ਵਾਲੇ ਵੱਢ ਹੋਣਗੇ 5-4 ਦਿਨ, 10 ਦਿਨ ਹੀ ਰੱਖੋ, 10 ਤਰੀਕ ਦੇ ਨੇੜੇ ਜਿਹੇ ਜਾ ਕੇ ਵੱਢ ਹੋਣਗੇ, ਕਿਉਂਕਿ ਨਰਮ ਵੱਢ ਲਏ ਜਿਵੇਂ ਬਾਈ ਮੰਡੀ 'ਚ ਬਹੁਤ ਬੁਰਾ ਹਾਲ ਆ, ਫਿਰ ਫੋਲ ਦਿੰਦੇ ਆ। ਜੇ ਜ਼ਿਆਦਾ ਫੋਲ ਦਿੰਦੇ ਆ, ਫਿਰ ਤੁਹਾਨੂੰ ਪਤਾ ਫੋਲਣੇ ਕਰਕੇ ਝਾੜ ਵੀ ਘੱਟ ਆਉਂਦਾ। ਮੋਟਰ 'ਤੇ ਬਾਈ ਜੇ ਬਹਿੰਦੇ ਆ ਕੇ 10 ਮਿੰਟ, ਇੰਨਾ ਮੱਛਰ ਆ ਨਾ ਬਾਈ, ਪੁੱਛੋ ਨਾ, ਡੇਂਗੂ ਇੱਕ ਤਰ੍ਹਾਂ ਦਾ। ਚੱਲੀਏ ਹੁਣ ਘਰ ਨੂੰ ਬਾਈ, ਦੇਖਦੇ ਜੇ ਜੱਗੇ ਦਾ ਫੋਨ ਆਇਆ ਸ਼ਾਮ ਨੂੰ ਬਾਈ, ਮੰਡੀ ਜਾਉਂਗੇ। ਮੰਡੀ ਵਾਲੀ ਵੀਡੀਓ ਹੁਣ ਆਪਾਂ ਬਾਈ ਕੱਲ੍ਹ ਨੂੰ ਪਾਉਂਗੇ, ਝਾੜ ਝੂੜ ਕੇ ਆਇਆ, ਕਿਉਂਕਿ ਹੁਣ ਤਾਂ ਟਾਈਮ ਨਹੀਂ ਲੱਗਣਾ। ਹੁਣ ਤੱਕ ਜਿਹੜੀ ਵੀਡੀਓ ਬਣੀ ਆਪਾਂ ਨੇ ਉਹੀ ਪਾ ਦੇਣੀ। ਬਾਕੀ ਮਿਲਦੇ ਬਾਈ ਅਗਲੇ vlog 'ਚ, ਸਾਰਿਆਂ ਨੂੰ ਸਤਿ ਸ੍ਰੀ ਅਕਾਲ।